ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਹਿੰਦ। ਕਿੱਦਾਂ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਕਿਸੇ ਟੌਪਿਕ ਤੇ ਗੱਲ ਨਹੀਂ ਕਰਨੀ। ਜਿੱਦਾਂ ਕਿ ਤੁਸੀਂ ਥੰਬਨੇਲ ਪੜ੍ਹ ਲਿਆ ਤੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਮੈਂ ਕਿਹੜੀ ਗੱਲ ਕਰਨ ਜਾ ਰਿਹਾ। ਤੇ ਅੱਜ ਦਾ ਦਿਨ 23 ਅਗਸਤ 2025, ਸਾਡੀ 2021 ਭਰਤੀ ਜੋ ਕਿ 2022 ਵਿੱਚ ਜੁਆਇਨਿੰਗ ਲੈਟਰ ਮਿਲੀ ਸੀ, ਜਿੱਦਾਂ ਕਿ 2023 ਵਾਲਿਆਂ ਨੂੰ 2024 ਵਿੱਚ ਜੁਆਇਨਿੰਗ ਲੈਟਰ ਮਿਲੇ ਨੇ, ਠੀਕ ਹੈ ਜੀ, ਔਰ 2024 ਵਾਲਿਆਂ ਨੂੰ ਹੁਣ 2025 ਵਿੱਚ ਮਿਲਣਗੇ। ਇਦਾਂ ਹੀ ਸਾਡੀ 2021 ਦੀ ਭਰਤੀ ਨੂੰ ਜਿਹੜਾ ਕੰਪਲੀਟ ਹੋਇਆ ਸੀਗਾ, ਉਹ ਫਾਈਨਲ ਜੁਆਇਨਿੰਗ 23 ਅਗਸਤ 2022 ਨੂੰ ਮਿਲੂਗੀ। ਤਾਂ ਇਦਾਂ ਹੀ ਸਾਡੀ ਜਿਹੜੀ 2021 ਦੀ ਜਿਹੜੀ ਭਰਤੀ ਸੀਗੀ, ਕਾਂਸਟੇਬਲ ਭਰਤੀ, ਤਾਂ ਉਹਦਾ ਜਿਹੜਾ ਜੁਆਇਨਿੰਗ ਲੈਟਰ ਸੀ ਸਾਨੂੰ 23 ਅਗਸਤ, ਯਾਨੀ ਕਿ ਅੱਜ ਦੇ ਦਿਨ, ਅੱਜ ਤੋਂ 3 ਸਾਲ ਪਹਿਲਾਂ 2022 ਚ ਮਿਲੇ ਸੀਗੇ। ਤੇ ਉਸ ਸਮੇਂ ਇਦਾਂ ਲੱਗ ਰਿਹਾ ਸੀ ਵੀ 3 ਸਾਲ ਪਤਾ ਨਹੀਂ ਕਿੱਦਾਂ ਨਿਕਲਣਗੇ, Probation ਕਦੋਂ ਕੰਪਲੀਟ ਹੋਊਗਾ। ਤੇ ਫਾਈਨਲੀ ਅੱਜ ਸਾਡਾ ਜਿਹੜਾ Probation ਕੰਪਲੀਟ ਹੋ ਚੁੱਕਿਆ। ਬਹੁਤ ਸੁੱਖੀ ਸਾਂਦੀ ਜਿੱਦਾਂ ਕਹਿ ਦਈਏ ਵੀ ਸਾਡਾ Probation ਨਿਕਲਿਆ। ਤੇ ਕਈ ਖੱਟੀਆਂ ਮਿੱਠੀਆਂ ਯਾਦਾਂ ਵੀ ਜੁੜੀਆਂ ਹੋਈਆਂ ਨੇ ਇਹਨਾਂ 3 ਸਾਲਾਂ ਦੇ ਵਿੱਚ, ਠੀਕ ਆ। ਔਖੀਆਂ ਤੋਂ ਔਖੀਆਂ ਡਿਊਟੀਆਂ ਵੀ ਕੀਤੀਆਂ ਨੇ ਤੇ ਸੌਖੀਆਂ ਤੋਂ ਸੌਖੀਆਂ ਡਿਊਟੀ ਵੀ ਕੀਤੀਆਂ ਨੇ, ਹਰ ਇੱਕ ਪ੍ਰਕਾਰ ਦੀ ਡਿਊਟੀ ਕੀਤੀ ਆ ਡਿਊਰਿੰਗ ਟ੍ਰੇਨਿੰਗ, ਠੀਕ ਹੈ ਜੀ। ਟ੍ਰੇਨਿੰਗ ਕੀਤੀ, ਕਰੀਬ ਸਾਲ ਭਰ ਅਸੀਂ ਟ੍ਰੇਨਿੰਗ ਤੇ ਰਹੇ ਹਾਂ, PRTC ਜਹਾਨ ਖੇਲਾਂ, ਹੁਸ਼ਿਆਰਪੁਰ, ਪੰਜਾਬ, ਠੀਕ ਹੈ ਜੀ। ਤਾਂ ਉੱਥੇ ਜਿਹੜੇ ਮੇਰੇ ਬੈਚਮੇਟਸ ਜਿਨ੍ਹਾਂ ਨੇ ਮੇਰੇ ਨਾਲ ਟ੍ਰੇਨਿੰਗ ਕੀਤੀ ਜਾਂ ਮੈਂ ਉਹਨਾਂ ਨਾਲ ਟ੍ਰੇਨਿੰਗ ਕੀਤੀ, ਤਾਂ ਮਤਲਬ ਉਹ ਦਿਨ ਯਾਦ ਕਰਕੇ ਬੜਾ ਵਧੀਆ ਲੱਗ ਰਿਹਾ ਵੀ ਉਹ ਕਿਆ ਦਿਨ ਹੁੰਦੇ ਸੀ ਹਨਾ, ਜਦੋਂ ਅਸੀਂ ਟ੍ਰੇਨਿੰਗ ਤੇ ਗਏ ਸੀਗੇ। ਤੇ ਉੱਥੇ ਮਤਲਬ ਕਿ ਚਲੋ ਮੇਰਾ ਥੋੜ੍ਹਾ ਜਿਹਾ ਮਨ ਭਰਿਆ ਇਸ ਚੀਜ਼ ਨੂੰ ਲੈ ਕੇ। ਤੇ ਉਹ ਮਤਲਬ ਕਿ ਜਿੱਦਾਂ ਕਹਿ ਦਈਏ ਉੱਥੇ ਨਾ ਮਤਲਬ ਡਿਸਪਲਿਨ ਦੇ ਵਿੱਚ ਰਹਿਣਾ ਜਾਂ ਮਤਲਬ ਹਨਾ ਜਿੱਦਾਂ ਕਹਿ ਦਈਏ ਵੀ ਉਸਤਾਦ ਸਾਹਿਬਾਨ ਦੀਆਂ ਝਿੜਕਾਂ ਵੀ ਖਾਣੀਆਂ, ਉਹਨਾਂ ਤੋਂ ਮਤਲਬ ਐਪਰੀਸ਼ੀਏਸ਼ਨ ਵੀ ਲੈਣੀ, ਠੀਕ ਆ। ਤੇ ਸਭ ਕੁਝ ਮਤਲਬ ਵਧੀਆ, ਜਿੱਦਾਂ ਕਹਿ ਦਈਏ ਵੀ ਵਧੀਆ ਬੀਤਿਆ ਹਨਾ ਟ੍ਰੇਨਿੰਗ ਸੈਂਟਰਾਂ। ਉੱਥੇ ਜਦੋਂ ਆਉਂਦੇ ਸੀਗੇ ਇੱਦਾਂ ਕਹਿਣਾ ਵੀ ਯਾਰ ਕਿੱਥੇ ਅਸੀਂ ਫਸ ਗਏ ਹਾਂ ਕਿ ਪੰਜਾਬ ਪੁਲਿਸ 'ਚ ਕਿੱਥੇ ਮਤਲਬ ਆਹ ਚੀਜ਼ ਕਰਨੀ ਸੀਗੀ। ਪਰ ਹੁਣ ਉਹ ਚੀਜ਼ ਸੋਚਦੇ ਹਾਂ ਵੀ ਇਹ ਟ੍ਰੇਨਿੰਗ ਦੇ ਦਿਨ ਬਹੁਤ ਵਧੀਆ ਸੀਗੇ, ਠੀਕ ਹੈ। ਟ੍ਰੇਨਿੰਗ ਕੀਤੀ ਨੂੰ ਵੀ ਸਾਨੂੰ ਕਰੀਬ 2 ਸਾਲ ਹੋਣ ਵਾਲੇ, ਸਤੰਬਰ ਦੇ ਵਿੱਚ ਸਾਡਾ ਬੈਚ ਪਾਸ ਹੋਇਆ ਸੀ 2023 ਦੇ ਵਿੱਚ। ਤੇ ਮਤਲਬ ਟ੍ਰੇਨਿੰਗ ਨੂੰ ਵੀ ਕਰੀਬ ਕਰੀਬ ਜਿਵੇਂ 1 ਮਹੀਨਾ ਰਹਿ ਗਿਆ ਟ੍ਰੇਨਿੰਗ, ਮਤਲਬ ਜਿੱਦਾਂ ਕਹਿ ਦਈਏ ਵੀ ਮਤਲਬ 1 ਮਹੀਨਾ ਰਹਿ ਗਿਆ 2 ਸਾਲ ਕੰਪਲੀਟ ਹੋਣ ਦੇ ਵਿੱਚ। ਤਾਂ ਬਹੁਤ ਵਧੀਆ ਸਫ਼ਰ ਰਿਹਾ 3 ਸਾਲ ਦਾ। ਤੇ ਇਦਾਂ ਹੀ ਮੈਂ ਉਮੀਦ ਕਰਦਾ ਕਿ ਜਿਹੜੇ 2023 ਵਾਲੇ ਆ ਉਹ ਵੀ ਆਪਣਾ ਇਦਾਂ ਹੀ ਸਫ਼ਰ ਕੰਪਲੀਟ ਕਰਨਗੇ 3 ਸਾਲ ਦਾ ਤੇ ਉਸ ਤੋਂ ਅੱਗੇ ਵਧੀਆ ਡਿਊਟੀਆਂ ਕਰਨਗੇ। ਤੇ ਜਿਹੜੀ ਤੁਹਾਡੀ 2024 ਵਾਲਿਆਂ ਦੀ ਜੁਆਇਨਿੰਗ ਹੋਣੀ ਆ, ਤੇ ਤੁਸੀਂ ਵੀ ਵਧੀਆ 3 ਸਾਲ ਕੋਈ ਗਲਤੀ ਨਹੀਂ ਕਰਨੀ ਗੀ, ਕੋਈ ਐਬਸੈਂਟ ਨਹੀਂ ਹੋਣਾ ਗਾ, ਠੀਕ ਆ। ਤੇ ਮਤਲਬ ਇੱਕ ਮਿਸਾਲ ਬਣਨਾ, ਠੀਕ ਆ, ਆਪਦੇ ਆਪ ਦੇ ਮਤਲਬ ਆਪਦੇ ਆਪ ਵਿੱਚ ਇੱਕ ਮਿਸਾਲ ਬਣਨਾ ਕਰੀਅਰ ਦੇ ਮਤਲਬ ਜਿੱਦਾਂ ਕਹਿ ਦਈਏ ਖੇਤਰ ਦੇ ਵਿੱਚ। ਕੋਈ ਗਲਤੀ ਗੁਸਤਾਖੀ 3 ਸਾਲ ਨਾ ਕਰਿਓ। ਤੇ ਵੈਸੇ ਤਾਂ ਸਾਰੀ ਉਮਰ ਹੀ ਨਹੀਂ ਕਰਨੀ ਗਲਤੀ ਗੁਸਤਾਖੀ ਕੋਈ ਡਿਊਟੀ ਦੇ ਵਿੱਚ, ਤੇ ਇਦਾਂ ਹੀ ਮਤਲਬ ਕਿ ਮੈਂ ਉਮੀਦ ਕਰਦਾ ਕਿ ਤੁਸੀਂ ਮੇਰੀਆਂ ਗੱਲਾਂ ਤੇ ਥੋੜ੍ਹਾ ਗੌਰ ਕਰੋਗੇ ਤੇ ਸਾਰੇ ਜਾਣੇ ਸਾਡੇ ਬੈਚਮੇਟਸ ਨੂੰ, ਮੈਨੂੰ ਵੀ, ਠੀਕ ਹੈ, ਵਧਾਈ ਦਿਓ ਕਿ ਸਾਡੇ ਜਿਹੜੇ 3 ਸਾਲ ਜਿਹੜੇ ਕੰਪਲੀਟ ਹੋ ਗਏ ਆ। ਤੇ ਇਸੇ ਤਰ੍ਹਾਂ ਜੁੜੇ ਰਹੋ, ਬਣੇ ਰਹੋ। ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਜਿਹੜੇ ਟੌਪਿਕਸ ਮੈਂ ਕਲੀਅਰ ਕਰਦਾ ਰਹੂੰਗਾ। ਅੱਜ ਕੋਈ ਟੌਪਿਕ ਨਹੀਂ ਸੀ, ਬਸ ਮੈਨੂੰ ਥੋੜ੍ਹਾ ਜਿਹਾ ਖੁਸ਼ੀ ਸੀ ਅੱਜ ਆਪਣੇ ਜਿਹੜੇ ਮੇਰੇ 3 ਸਾਲ ਕੰਪਲੀਟ ਹੋਏ ਮੇਰੇ ਬੈਚਮੇਟਸ ਦੇ, ਠੀਕ ਆ। ਤੇ ਮੈਂ ਚਲੋ ਸੋਚਿਆ ਤੁਹਾਡੇ ਨਾਲ ਖੁਸ਼ੀ ਸ਼ੇਅਰ ਕੀਤੀ ਜਾਵੇ। ਤੇ ਉਮੀਦ ਆ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ ਤੇ ਆਪਣਾ ਸਿਹਤ ਦਾ ਖਿਆਲ ਰੱਖ ਰਹੇ ਹੋਵੋਗੇ। ਤੇ ਇਸੇ ਤਰ੍ਹਾਂ ਜਿਹੜਾ ਤੁਸੀਂ ਜੁੜੇ ਰਹੋ ਚੈਨਲ ਦੇ ਨਾਲ, ਤੇ ਜੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਦਿਓ, ਠੀਕ ਆ। ਚਲੋ ਇਹ ਗੱਲਾਂ ਮੇਰੀਆਂ ਕਹਿਣੀਆਂ ਬਣਦੀਆਂ, ਤੁਸੀਂ ਖੁਦ ਕਰਨੀਆਂ ਹੈ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ ਤੇ ਕਿਸੇ ਹੋਰ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੇ ਮੇਰੇ ਵੱਲੋਂ ਮੇਰੇ ਬੈਚਮੇਟਸ ਨੂੰ ਖਾਸ ਕਰਕੇ ਬਹੁਤ ਬਹੁਤ ਸ਼ੁਭਕਾਮਨਾਵਾਂ। ਤੇ ਅੱਗੇ ਵੀ ਆਪਾਂ ਇਸੇ ਤਰ੍ਹਾਂ ਡਿਊਟੀਆਂ ਕਰਦੇ ਰਹਿਣਾ ਵਧੀਆ ਤਰੀਕੇ ਨਾਲ ਤੇ ਆਪਣੇ ਜਿਹੜਾ ਮਹਿਕਮੇ ਦੇ ਵਿੱਚ ਆਪਣਾ ਨਾਮ ਚਮਕਾਉਣਾ। ਤੇ ਸਾਰਿਆਂ ਨੂੰ ਮੇਰੇ ਵੱਲੋਂ ਜੈ ਹਿੰਦ।